ਜੇ ਤਾਂ ਤੁਸੀਂ ਚੈੱਸ ਪਲੇਅਰ ਹੋ ਨਵੇਂ ਨਵੇਂ, ਤੁਸੀਂ ਇੱਕ ਜਾਂ ਦੋ ਮੂਵ ਹੀ ਪਤਾ ਹੈ ਤੁਹਾਨੂੰ ਵੀ ਅੱਗੇ ਕੀ ਚੱਲਣੀ, ਕਿਹੜੀ ਗੀਟੀ ਚੱਲਣੀ ਆ। ਜੇ ਕੋਈ ਮਾਸਟਰ ਬੰਦਾ ਬੈਠਾ, ਉਹਨੂੰ ਅਗਲੀਆਂ 20 ਮੂਵਸ ਦਾ ਪਤਾ ਵੀ ਮੈਂ ਕਿਹੜੀਆਂ ਚੱਲਣੀਆਂ। ਜਿਹੜਾ ਨਵਾਂ ਬੰਦਾ ਆ, ਉਹਨੂੰ ਅਸੀਂ ਕਹਿੰਦੇ ਡਾਇਨਾਮਿਕ ਅਪਰੋਚ। ਜਿਹੜਾ ਮਾਸਟਰ ਬੰਦਾ, ਉਹਨੂੰ ਕਹਿੰਦੇ ਸਟ੍ਰੈਟੇਜਿਕ ਅਪਰੋਚ। ਉਹ ਸਟ੍ਰੈਟਜੀ ਦੇ ਨਾਲ ਗੇਮ ਖੇਡਦਾ। ਇਸ ਬੁੱਕ ਦੇ ਵਿੱਚ ਮੈਂ ਸਟ੍ਰੈਟਜੀ ਲਿਖੀ ਹੈ ਕਿ ਤੁਸੀਂ ਪ੍ਰੋਸੈਸ ਨੂੰ ਫੋਲੋ ਕਰਨਾ। ਹਰੇਕ ਬੰਦਾ ਕਹਿੰਦਾ ਮੈਨੂੰ ਯਾਰ ਖੀਰ ਬਣੀ ਬਣਾਈ ਮਿਲ ਜਾਵੇ, ਲੇਕਿਨ ਖੀਰ ਲਈ ਪਹਿਲਾਂ ਯਾਰ ਤੁਸੀਂ ਸਮਾਨ ਖਰੀਦ ਕੇ ਲੈ ਕੇ ਆਉਂਗੇ, ਦੁੱਧ ਲੈ ਕੇ ਆਉਂਗੇ, ਚਾਵਲ ਲੈ ਕੇ ਆਉਂਗੇ, ਉਹਨੂੰ ਡਿਸ਼ ਦੇ ਵਿੱਚ ਚਾੜੋਗੇ, ਉਹਦੇ 'ਚ ਟਾਈਮ ਲੱਗੇਗਾ। ਫਿਰ ਤੁਸੀਂ ਚੈੱਕ ਕਰਦੇ ਆ ਵੀ ਕਦੋਂ ਉਹਦੇ 'ਚ ਚੀਨੀ ਮਿਕਸ ਕਰਨੀ ਆ ਔਰ ਉਹਨੂੰ ਕਿੱਦਾਂ ਹਿਲਾਉਣਾ। ਉਹ ਇੱਕ ਪ੍ਰੋਸੈਸ ਆ ਸਾਰੀ ਚੀਜ਼ ਨੂੰ ਕਰਨ ਦਾ।
ਕਰਨ ਦਾ।
ਇੱਕ ਖੀਰ ਬਣਾਉਣ ਨੂੰ ਇੰਨਾ ਪ੍ਰੋਸੈਸ ਲੱਗਦਾ। ਇਹ ਤਾਂ ਆਪਾਂ ਰੀਅਲ ਐਸਟੇਟ ਦਾ ਕੈਰੀਅਰ ਦੀ ਗੱਲ ਕਰ ਰਹੇ ਹਾਂ। It's not a small thing. ਤੁਹਾਡੀ $3000 ਦੀ ਕਾਸਟ ਆ ਪਰ ਈਅਰ, ਉੱਤੇ ਦੀ ਤੁਹਾਡੀ ਲਾਈਫ ਦੀ ਕਾਸਟ ਆ। ਤੁਸੀਂ ਇੰਨਾ ਮਹਿੰਗਾ ਟਾਈਮ ਜਿਹੜਾ ਕਦੀ ਰਿਪਲੇਸ ਨਹੀਂ ਹੋ ਸਕਦਾ ਤੁਹਾਡੀ ਜ਼ਿੰਦਗੀ ਦਾ, ਤੁਸੀਂ ਉਹ ਕੰਮ ਕਰੋ ਜਿਹਦੇ ਤੁਹਾਡੀ ਖੁਸ਼ੀ ਆ।